ਲੈ ਵੀ ਆਪਾਂ ਤਾਂ ਪਾਤੀ ਰਜਾਈ ਸੁੱਕਣੀ। ਤੁਸੀਂ ਕਹੋਗੇ ਇਹ ਕੀ ਆ? ਇਹ ਰਜਾਈ ਆ, ਸਰਦੀਆਂ ਚ ਲੈਂਦੇ ਆ। ਇਸ ਵਾਰੀ ਤਾਂ ਲੈ ਸਰਦੀ ਨਹੀਂ ਪਈ ਹੈਗੀ। ਹੈਂ, ਆ ਜਿਹੋ ਜੀ ਵਿਚਾਰੀ ਕੱਢੀ, ਜਿਹੋ ਜੀ ਨਾ ਕੱਢੀ। 6 ਮਹੀਨੇ ਬਾਹਰ ਰੱਖ ਕੇ ਆਈ, ਮੈਂ ਤਾਂ ਫੇਰ ਪੇਟੀ 'ਚ ਰੱਖ ਦੂੰ। ਵੈਸੇ ਤਾਂ ਨਾ ਇਹ ਟੁੱਟੀ ਪਈ ਸੀ, ਆ ਦੇਖ ਲੈ, ਖਤਮ ਹੋਈ ਪਈ ਹੈ ਤਾਂ ਜਮਾਂ ਹੀ, ਬਸ ਕੋਈ ਹੱਡੀ ਨਹੀਂ ਹੈਗੀ ਇਸ 'ਚ ਤਾਂ। ਆ ਦੇਖ ਲੈ, ਰੂਈ ਨਹੀਂ ਹੈਗੀ। ਮੈਂ ਕਿਹਾ ਚੱਲ ਹੁਣ ਕਾਹਨੂੰ ਭਰਾਣੀ ਆ, 6 ਮਹੀਨੇ ਨੂੰ ਫੇਰ ਲੈਣੀ ਆ, ਫੇਰ ਕੱਢ ਕੇ ਭਰਾ ਲਾਂਗੇ। ਜ਼ਰੂਰੀ ਪੈਸੇ ਖਰਾਬ ਕਰਨੇ ਆ? ਜਦ ਪੈਸੇ ਆ ਗਏ ਫੇਰ ਭਰਾ ਲਾਂਗੇ। ਹੁਣ ਮੈਂ ਇਹਨੂੰ ਰੱਖਾਂਗੀ ਪੇਟੀ 'ਚ। ਤੁਸੀਂ ਰੱਖਦੀਆਂ ਭਲਾ? ਆ ਦੇਖ ਲੈ ਸੁਕਾ ਕੇ, ਵੈਸੇ ਤਾਂ ਉਹ ਬੜੀ ਸੋਹਣੀ ਆ। ਆ ਦੇਖ, ਫੁੱਲਾਂ ਵਾਲੀ ਰਜਾਈ। ਗਾਣਾ ਨਹੀਂ ਹੈਗਾ, ਫੁੱਲਾਂ ਵਾਲੀ ਮਿੱਤਰਾ ਸਾਡੇ ਤੇ ਰਜਾਈ ਹੁੰਦੀ ਆ, ਉਹੀ ਰਜਾਈ ਆ ਇਹ। ਸੁਣਿਆ ਹੋਣਾ ਸਾਰਿਆਂ ਨੇ। ਇਹ ਵਿਰਸੇ ਵਾਲੀ ਰਜਾਈ ਆ। ਹਾਂ ਸੱਚ, ਇੱਕ ਗੱਲ ਤੁਹਾਨੂੰ ਹੋਰ ਦੱਸਾਂ, ਇਹ 100 ਸਾਲ ਪੁਰਾਣੀ ਰਜਾਈ ਆ। ਇਹ ਤਾਂ ਮਿਊਜ਼ੀਅਮ 'ਚ ਜਾਣ ਵਾਲੀ ਆ। ਇਹ ਤਾਂ ਸ਼ੁਕਰ ਕਰ ਮੈਂਨੇ ਭੇਜੀ ਨਹੀਂ, ਨਹੀਂ ਮੈਨੂੰ ਤਾਂ ਇਹਦਾ ਕਰੋੜ ਰੁਪਇਆ ਹੁਣੀ ਮਿਲ ਜੇ, ਜੇ ਮੈਂ ਦੱਸ ਦਾਂ ਕਿ 100 ਸਾਲ ਪੁਰਾਣੀ ਰਜਾਈ ਪਈ ਆ ਮੇਰੇ ਕੋਲ। ਤੁਸੀਂ ਵੀ ਨਾ ਕਿਸੇ ਨੂੰ ਦੱਸਿਓ, ਇਹ ਤਾਂ ਬੜੀ ਸਾਂਭ ਕੇ ਰੱਖੀ ਹੈ। ਪਹਿਲਾਂ ਇਹਨੂੰ ਮੇਰੀ ਦਾਦੀ ਲੈਂਦੀ ਰਹੀ ਆ, ਫਿਰ ਉਹਦੀ ਦਾਦੀ ਲੈਂਦੀ ਰਹੀ ਆ, ਫਿਰ ਉਹਦੀ ਦਾਦੀ ਲੈਂਦੀ ਰਹੀ ਆ, ਫਿਰ ਉਹਦੀ ਦਾਦੀ ਲੈਂਦੀ ਰਹੀ ਆ। ਬਸ ਜਿੰਨੀਆਂ ਵੀ ਸਾਡੀਆਂ ਦਾਦੀਆਂ ਹੋਈਆਂ, ਸਾਰੀਆਂ ਆਹੀ ਰਜਾਈ ਲੈਂਦੀਆਂ ਰਹੀਆਂ। ਜਿੱਦਣ ਤੋਂ ਮਤਲਬ ਕਿ ਸਾਡਾ ਖਾਨਦਾਨ ਪੈਦਾ ਹੋਇਆ, ਆਹੀ ਰਜਾਈ ਚੱਲ ਰਹੀ ਹੈ। ਇਹ ਮੈਨੂੰ ਲੱਗਦਾ ਹੁਣ ਮੇਰੇ ਕੋਲ ਆ ਕੇ ਖਤਮ ਹੋਊਗੀ। ਮੈਂ ਤਾਂ ਇਹਨੂੰ ਅਗਲੇ ਸਾਲ ਜਦ ਹੁਣ ਸਰਦੀ ਹੋਊਗੀ ਨਾ ਸਟਾਰਟ। ਹਾਏ ਹਾਏ, ਧੁੱਪ। ਅੱਛਾ, ਆ ਧੁੱਪ ਦੇਖ ਲੈ ਕਿੰਨੀ ਪੈ ਰਹੀ, ਮੈਂ ਤਾਂ ਫੂਕੀ ਜਾ ਰਹੀ ਹਾਂ। ਹੋਰ ਹੁਣ ਇਹਨੂੰ ਰੱਖਾਂਗੀ ਮੈਂ, ਹੁਣ ਇਹਨੂੰ ਪਹਿਲਾਂ ਮੈਂ ਐਨ ਸਵਾਰ ਕੇ, ਸੁਕਾ ਕੇ, ਹੈਨਾ, ਫੇਰ ਰੱਖਾਂਗੀ, ਕਿਉਂਕਿ ਵਿਚਾਰੀ ਚੀਜ਼ 'ਚ ਵੀ ਜਿਹੜੀ ਠੰਡ ਵੜੀ ਆ, ਉਹ ਵੀ ਸਾਰੀ ਨਿਕਲ ਜੇ। ਹੁਣ ਤੁਸੀਂ ਕਹੋਗੇ ਮੈਡਮ ਕਿਹੋ ਜਿਹੀ ਗੱਲਾਂ ਕਰੀ ਜਾਂਦੀ ਆ। ਲੈ ਹੋਰ ਕੀ, ਮੈਂ ਤਾਂ ਸਹੀ ਗੱਲ ਕਰ ਰਹੀ ਹਾਂ, ਹੈਨਾ? ਅੱਛਾ, ਤੁਸੀਂ ਡਿਜ਼ਾਈਨ ਦੇਖੋ ਮਾੜਾ ਜਿਹਾ ਇਹਦਾ, ਹੈਨਾ? ਹਾਂ, ਇਹ ਕਿਹੜਾ ਬੋਲੀ ਜਾਂਦਾ? ਜੈਪੁਰੀ ਡਿਜ਼ਾਈਨ ਹੈ ਨਾ। ਆ ਦੇਖ, ਰਜਾਈ ਪਤਾ ਕਿਵੇਂ ਬਣਦੀ ਆ, ਮੈਂ ਤੁਹਾਨੂੰ ਦੱਸਦੀ ਆ। ਪਹਿਲਾਂ ਇੱਕ, ਰੁਕ ਜਾ, ਕੱਟੀ ਨਾ। ਪਹਿਲਾਂ 5 ਕਿਲੋਮੀਟਰ ਨਹੀਂ ਸੱਚੀ, 5 ਮੀਟਰ ਕੱਪੜਾ ਲਓ, ਹਨਾ, 2.5 ਮੀਟਰ ਇੱਧਰ ਹੁੰਦਾ, 2.5 ਮੀਟਰ ਇੱਧਰ ਹੁੰਦਾ। ਬਣਦੀ ਦੇਖੀ, ਅਜੇ ਬਣਾਈ ਨਹੀਂ। 5 ਮੀਟਰ ਕੱਪੜਾ ਲਓ, ਇੱਕ ਪਾਸੇ ਇਹਦੇ ਸਾਫ਼ ਕੱਪੜਾ ਹੁੰਦਾ, ਦੂਜੇ ਪਾਸੇ ਹੁੰਦਾ ਫੁੱਲਾਂ ਵਾਲਾ। ਵੇ ਲੰਘ ਜਾ, ਹੈਂ। ਫਿਰ ਇਹਨੂੰ ਲੈ ਕੇ ਖਰੀਦੀ ਜਾਂਦੀ ਆ ਰੂਈ। ਫਿਰ ਰੂਈ ਖਰੀਦ ਕੇ, ਜਿਹੜੇ ਰੂਈ ਪਿੰਜਦੇ ਆ, ਉਹਨਾਂ ਕੋਲ ਜਾਂਦੇ ਆ, ਹਨਾ, ਵੀ ਭਾਈ ਮੇਰੀ ਰਜਾਈ ਬਣਾ ਦੇ। ਵੈਸੇ ਉਹਨਾਂ ਕੋਲੋਂ ਵੀ ਮਿਲ ਜਾਂਦੀ ਆ ਰੂਈ, ਹਨਾ, ਉਹਨਾਂ ਨੂੰ ਕਹਿ ਦਿੰਦੇ ਆ ਵੀ ਇੰਨੀ ਕਿੱਲੋ ਰੂਈ ਪਾ ਦੇ। ਤੇ ਫਿਰ ਰੂਈ ਪਾ ਕੇ ਇਹਨੂੰ ਸਾਰੀ ਨੂੰ ਬੰਦ ਕਰਿਆ ਜਾਂਦਾ, ਮੇਰਾ ਮਤਲਬ ਇੱਥੋਂ ਸੀਤਾ ਜਾਂਦਾ, ਹਨਾ। ਪਹਿਲਾਂ ਗਲਾਫ ਨੂੰ ਜੋੜ ਲੈਂਦੇ ਆ, ਫਿਰ ਉਹਨੂੰ ਪੁੱਠਾ ਕਰਕੇ ਫਿਰ ਉਸ 'ਚ ਪਾਉਂਦੇ ਆ ਰੂਈ। ਫਿਰ ਰੂਈ ਪਾ ਕੇ ਇਹਨੂੰ ਇੱਕ ਸਾਰੇ ਪਾਸੇ ਨੂੰ ਪਾ ਕੇ ਨਾ, ਸਾਰੇ ਪਾਸੇ ਤੋਂ ਬੰਦ ਕਰਕੇ, ਇੱਕ ਪਾਸਾ ਖੁੱਲ੍ਹਾ ਹੁੰਦਾ, ਫਿਰ ਦੂਜੇ ਪਾਸੇ ਸੀ ਦਿੰਦੇ ਆ ਸਾਰੀ ਰੂਈ ਵਿੱਚ ਪਾ ਕੇ। ਤੇ ਉਸ ਤੋਂ ਬਾਅਦ ਇਹਦੇ 'ਚ ਪਾਉਂਦੇ ਆ ਨਗੰਦੇ, ਵੀ ਇਹ ਰੂਈ ਇੱਧਰ ਉੱਧਰ ਨਾ ਜਾਵੇ, ਟੁੱਟੇ ਨਾ। ਉਹ ਤੋਂ ਬਾਅਦ ਬਸ ਬਣ ਜਾਂਦੀ ਹੈ ਰਜਾਈ। ਹੋਰ ਕੀ, ਹੋਰ ਕੀ, ਐਡੀ ਕੁ ਗੱਲ ਹੈ। ਹੋਰ ਬਣਾਉਂਦੀ ਦੇਖੀ ਆ ਮੈਂ, ਜੇ ਬਣਾਈ ਨਹੀਂ ਹੈਗੀ, ਬਣਾਉਂਦੇ ਦੇਖੇ ਤਾਂ ਹੈਗੇ ਆ।
ਬਾਹਲੀ ਪੁਰਾਣੀ ਬੀਬੀ ਲੱਗਾ।
ਲੈ ਵੀ ਹੁਣ ਇਹ ਕਿਸੇ ਨੂੰ ਦੱਸਿਓ ਨਾ ਵੀ ਖਾਸੀ ਪੁਰਾਣੀ ਰਜਾਈ ਆ, ਹਨਾ। ਵੈਸੇ ਹੁਣ ਇਹਨੂੰ ਆਪਾਂ ਰੱਖ ਦਾਂਗੇ। ਮੈਂ ਤਾਂ ਧੁੱਪ 'ਚ ਖੜੀ ਖੜੀ ਵੀ ਫੁੱਕ ਗਈ। ਧੁੱਪ ਤਾਂ ਬਹੁਤ ਹੈ ਲੈ ਇਸ ਵਾਰੀ ਤਾਂ ਮੈਨੂੰ ਲੱਗਦਾ ਫੂਕੂਗਾ ਰੱਬ, ਇਹ ਨਹੀਂ ਛੱਡਦਾ ਹੈਗਾ। ਚੱਲ ਪਹਿਲਾਂ ਆਪਾਂ ਕਹਿੰਦੇ ਸੀਗੇ ਹਨਾ ਇਸ ਵਾਰੀ ਠੰਡ ਨਹੀਂ ਪਈ, ਹੁਣ ਦੇਖਿਓ ਫਿਰ ਵੱਟ ਨਿਕਲਦੇ। ਗਰਮੀ ਸਟਾਰਟ ਹੋ ਗਈ ਆ। ਸਾਰੇ ਜਣੇ ਜਿਨ੍ਹਾਂ ਨੇ ਰਜਾਈਆਂ ਰੱਖੀਆਂ ਨਹੀਂ ਹੈਗੀਆਂ, ਪੇਟੀਆਂ 'ਚ ਰੱਖ ਦਿਓ। ਫੇਰ ਕਦੋਂ ਰੱਖੋਗੇ? ਜੇਠ ਹਾੜ 'ਚ ਰੱਖੋਗੇ? ਚੱਲ ਠੀਕ ਆ, ਬਸ ਵਾਧੂ ਵੀਡੀਓ ਬਣ ਗਈ, ਬੰਦ ਕਰ ਦੇ ਭਾਈ ਨੂੰ ਹੁਣ।